ਜਿੰਨਾ ਪੁਲਿਸ ਨੇ ਗੰਦ ਪਵਾ ਰਹੀ ਤੇ ਪੰਜਾਬ ਪੁਲਿਸ ਪਵਾ ਰਹੀ ਏ। ਪੁਲਿਸ ਨੂੰ ਸਾਰਾ ਪਤਾ ਘਰ ਘਰ ਤੇ ਕਿੱਥੇ ਕਿੱਥੇ ਚਿੱਟਾ ਨਹੀਂ ਵੇਚਦਾ, ਕਿੱਥੇ ਕਿੱਥੇ ਭੈਣ ਚੋ ਪਿਸਟਲ ਇਹਨਾਂ ਲੋਕਾਂ ਕੋਲੇ ਨੇ, ਬੁੜੀਆਂ ਬੰਦਿਆਂ ਕੋਲੇ ਪਿਸਟਲ ਨੇ। ਪੁਲਿਸ ਬਸਾ ਲੈ ਲੈਂਦੀ ਆ, ਦੋ ਲੱਖ ਰੁਪਈਆ ਦੇ ਕੇ ਆਇਆ, ਉਹ ਮੁੱਛ ਨੂੰ ਤਾ ਦਿੰਦਾ। ਮੇਰਾ ਕੀ ਕਰ ਲਿਆ ਪੁਲਿਸ ਨੇ? ਮੈਂ ਤਾਂ ਚਿੱਟਾ ਵੇਚਾਂਗਾ। ਕਿਲੋਆਂ ਦੇ ਹਿਸਾਬ ਨਾਲ ਚਿੱਟਾ ਵੇਚ ਰਿਹਾ, ਕਿਲੋਆਂ ਦੇ ਹਿਸਾਬ ਨਾਲ। ਜਿੰਦਾ ਧੀ ਪੁੱਤਰ ਮਰਦਾ ਨਾ, ਉਹਦਾ ਬੱਚਾ ਰੋਂਦਾ। ਜਿੰਦੀ ਮਾਂ ਮਰਦੀ ਏ, ਪੁੱਤਰ ਮਰਦਾ ਤੇ ਮਾਂ ਰੋਵੇਗੀ ਤਾਂ ਕੀ ਕਰੇਗੀ? ਸਰਕਾਰਾਂ ਬੜਾ ਹੁਣ ਤਾਂ ਵਾਅਦੇ ਕਰਦੀਆਂ ਨੇ ਪਈਆਂ, ਕੁਛ ਨਹੀਂ ਕਰਨਾ ਸਰਕਾਰਾਂ ਨੇ। ਬਣੀ ਦੇ ਵੇਲੇ ਕੁਣੀ ਕੋਈ ਆਂਦਾ, ਕਿਸੇ ਦੀ ਮਰਗ ਦੇ ਕੋਣੀ ਆਂਦਾ। ਇਹ ਮੰਤਰੀ ਕੋਈ ਸਾਰ ਨਹੀਂ ਲੈਂਦਾ। ਹਰ ਬੰਦੇ ਕੋਲੇ ਪਿਸਟਲ ਹੈ, ਹਰ ਬੰਦੇ ਕੋਲੇ। ਗੰਦ ਪਾਤਾ ਪੁਲਿਸ ਰਲੀ ਨਾਲ। ਪੁਲਿਸ ਨੂੰ ਸਾਰਾ ਪਤਾ, ਪੁਲਿਸ ਪੁਲਿਸ ਨੂੰ ਨਾ ਚਿੜੀ, ਪੁਲਿਸ ਤੋਂ ਬਿਨਾਂ ਚਿੜੀ ਪਰ ਨਹੀਂ ਮਾਰ ਸਕਦੀ।
ਪੁਲਿਸ ਵਾਲੇ ਕਹਿ ਦਿੰਦੇ ਨੇ ਵੀ
ਇਸ ਕੰਮ ਲਈ ਅਸੀਂ ਧਰਨਾ ਦਿੱਤਾ ਏ। ਗਰੀਬਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਰਬਾਦ, ਗੁੰਡਾਗਰਦੀ ਕਰਦੇ ਨੇ, ਚਿੱਟਾ ਵੇਚਦੇ ਨੇ, ਪਿਸਤੌਲ ਚੱਕੀ ਫਿਰਦੇ ਨੇ ਬਸਤੀ ਸ਼ੇਖਾਂ ਵਾਲੀ ਚ। ਜੇ ਕੋਈ ਆਣ ਕੇ ਨਹੀਂ ਜੀ, ਜੇ ਕੋਈ ਆਣ ਕੇ ਐਮਸੀ ਨੂੰ ਆਪਦਾ ਦੁੱਖੜਾ ਦੱਸਦਾ, ਰਾਤ ਐਮਸੀ ਨੂੰ ਮਾਰਨ ਆ ਗਏ ਨੇ। ਜੇ ਦੁਖੀ ਹੋਇਆ ਬੰਦਾ ਐਮਸੀ ਨੂੰ ਦੱਸੂਗਾ ਮੋਤਬਾਰ ਬੰਦੇ ਨੂੰ, ਤੇ ਮੋਤਬਾਰ ਬੰਦਾ ਹੀ ਕਹਿੰਦੇ ਮਾਰ ਦਿਓ, ਇਹ ਰਾਹ ਦਾ ਰੋੜਾ ਬਣਦਾ, ਚੱਕ ਦਿਓ। ਤੇ ਰਾਤ ਐਮਸੀ ਸਾਹਿਬ ਬੋਲੇ ਨਹੀਂ, ਉਹਨਾਂ ਨੇ ਬੜੇ ਫੋਨ ਪੁਲਿਸ ਨੂੰ ਕੀਤੇ ਨੇ, ਪੁਲਿਸ ਨੇ ਕੋਈ ਚੱਕਿਆ ਨਹੀਂ, ਕਿਸੇ ਨੇ ਕੋਈ ਸੁਣਾਈ ਨਹੀਂ ਕੀਤੀ। ਬਹੁਤ ਜ਼ਬਰਦਸਤੀਆਂ ਕਰਦੇ ਨੇ ਪਏ ਲੋਕਾਂ ਦੀਆਂ ਧੀਆਂ ਭੈਣਾਂ ਨਾਲ, ਲੋਕਾਂ ਦੇ ਬੱਚਿਆਂ ਨਾਲ। ਗਰੀਬ ਬੰਦਾ ਬਸਤੀ 'ਚ ਜੀ ਨਹੀਂ ਸਕਦਾ।
ਉਹਨਾਂ ਇਸੇ ਕੰਮ ਦੇ ਵਿੱਚ
ਹਾਂ, ਇੱਧਰ ਅੱਗੇ ਹੋ ਕੇ।
ਹਾਂਜੀ, ਮੇਰੇ ਇਲਾਕਾ ਬਸਤੀ ਸ਼ੇਖਾਂ ਵਾਲੀ ਤੋਂ ਮੇਰੇ ਘਰ ਦੀ ਐਮਸੀ ਹੈ। ਪਹਿਲਾਂ ਮੈਂ ਐਮਸੀ ਸੀ ਦਾ। ਮੇਰੀ ਵਾਰਡ ਦੇ ਵਿੱਚ ਆਏ ਦਿਨ ਕਦੀ ਕਿਤੇ ਘਰੇ ਗੋਲੀਆਂ ਚੱਲ ਜਾਂਦੀਆਂ ਨੇ, ਕਦੀ ਕਿਤੇ ਘਰੇ ਗੋਲੀਆਂ ਚੱਲ ਜਾਂਦੀਆਂ ਨੇ, ਕਦੀ ਕਿਤੇ ਘਰ ਗੋਲੀਆਂ ਚੱਲ ਜਾਂਦੀਆਂ ਨੇ। ਪਰ ਪੁਲਿਸ ਨੂੰ ਦਰਖਾਸਤਾਂ, ਐਸਐਸਪੀ ਤੇ ਦਰਖਾਸਤਾਂ ਕਿ ਇਹ ਕੁੜੀ ਦਾ ਰੇਪ ਹੋ ਗਿਆ। ਕੁੜੀ ਕਿੱਥੇ ਆ? ਤਿੰਨ ਵਾਰੀ ਇਸ ਕੁੜੀ ਦਾ ਰੇਪ ਹੋਇਆ ਪਿਸਤੌਲ ਦੀ ਨੋਕ ਤੇ ਕੇ। ਇਹਨੇ ਥਾਣੇਦਾਰ ਨੇ ਕੀਤਾ, ਉਲਟਾ ਪੈਸੇ ਲੈ ਕੇ ਉਹ ਜਿਹੜੇ ਦੋਸ਼ੀ ਨੇ ਬਲਾਤਕਾਰ ਕੀਤਾ ਉਹਨੂੰ ਉਹਨੂੰ ਉਲਟਾ ਇਹਦੇ ਕੇਸ ਦਾ ਕੁਝ ਨਹੀਂ ਬਣਿਆ। ਰਾਤੀ ਮੈਨੂੰ ਮਾਰਨ ਆਏ ਸੱਤ ਬੰਦੇ ਪਿਸਤੌਲ ਲੈ ਕੇ। ਆ ਜਿਹੜੇ ਤੈਨੂੰ ਵਿਖਾਈਆਂ ਨੇ, ਉਹਨਾਂ ਕੋਲ ਆਹ ਪਿਸਤੌਲ ਸੀ ਦੇ, ਆਹ ਪਿਸਤੌਲ ਸੀ, ਪਰ ਘਰ ਘਰ ਪਿਸਤੌਲ ਨੇ। ਇਹ ਜਿਹੜੇ ਬੰਦੇ ਨੇ ਨਾ ਛੋਟੇ ਮੁਲਾਜ਼ਮ, ਤਿੰਨ ਚਾਰ ਮੁਲਾਜ਼ਮ, ਇਹ ਤਸਕਰਾਂ ਨਾਲ ਮਿਲੇ ਹੋਏ ਨੇ। ਇਹਨਾਂ ਦੀ ਪੁੱਛਗਿੱਛ ਕੀਤੀ ਜਾਵੇ ਤਸਕਰਾਂ ਦੇ ਨਾਲ। ਜੇ ਗੱਲ ਮੇਰੀ ਝੂਠੀ ਹੋ ਜਾਏ ਤੇ ਮੈਂ ਗੋਲੀ ਮਾਰਦਾ ਜੀ ਮੈਨੂੰ। ਮੈਂ ਇਸ ਗੱਲ ਦਾ ਵਾਅਦਾ ਕਰਨਾ, ਇਹ ਰਮਨ, ਝੰਜੀ, ਬਲੋਰਾ, ਜਿੰਨੀ ਮੇਰੀ ਬਸਤੀ ਨਾਲ ਗੰਦ ਪਾਇਆ, ਮੈਂ ਨਾ ਕੁਝ ਮੈਂ ਦ- ਬਿਆਨ ਨਹੀਂ ਕਰ ਸਕਦਾ। ਉਹਨਾਂ ਬੰਦਿਆਂ ਨੂੰ ਫੜ ਲਓ, ਅਜੀ ਨੂੰ ਫੜ ਲਓ, ਅਜੀ ਨੂੰ ਫੜ ਲਓ, ਸੁਨੀਲ ਨੂੰ ਫੜ ਲਓ। ਇੱਕ ਗੱਲ ਝੂਠੀ ਹੋਇਆ, ਬਾਹਰ ਦੀ ਪੁਲਿਸ ਟਾਰਗੇਟ ਕਰੇ। ਕਿੰਨੇ ਲੋਕ ਮੇਰੇ ਇਲਾਕੇ ਤਸਕਰ ਉਹ ਕੰਮ ਕਰਦੇ, ਕਿੰਨੇ
ਸੀਬੀਆਈ ਜਾਂਚ ਕਰੇ।
ਬਾਹਰੋਂ ਬੰਦੇ ਮੰਗਾ ਮੰਗਾ ਕੇ ਗੋਲੀਆਂ ਚਲਾਈ ਜਾਂਦੇ ਨੇ, ਬੂਹੇ ਭੰਨੀ ਜਾਂਦੇ ਨੇ ਸਾਰੀ ਰਾਤ ਬੂਹੇ।
ਕਿੰਨੇ ਲੋਕ ਮੇਰੇ ਇਲਾਕੇ 'ਚ, ਕਿੰਨੇ ਲੋਕ ਤਸਕਰੀ ਦਾ ਕੰਮ ਕਰ ਰਹੇ ਨੇ ਔਰ ਕਰੋੜਾਂ ਦੇ ਨਾਲ, ਔਰ ਹਰ ਘਰ ਦੇ ਵਿੱਚ ਪਿਸਤੌਲ ਏ। ਰਾਤੀ ਮੇਰਾ ਮੁੰਡੇ ਨਾਲ ਸੀ, ਮੈਂ ਬੋਲਣ ਨਹੀਂ ਦਿੱਤੇ। ਤਿੰਨ ਵਜੇ ਆਏ ਮੈਨੂੰ ਗੋਲੀ ਮਾਰਨ ਵਾਸਤੇ, ਐਮਸੀ ਮਾਰਨਾ। ਐਮਸੀ ਦਾ ਕੰਮ ਕੀ ਹੈ ਜੀ? ਜੇ ਇਹ ਧੀ ਨੂੰ ਦੁਖੀ ਹੈ, ਐਮਸੀ ਕਹੂ। ਐਮਸੀ ਕਹਿੰਦਾ ਕਾਨੂੰਨ ਕੋਲ ਚੱਲ, ਕਾਨੂੰਨ ਨੂੰ ਆਪਾਂ ਫਰਿਆਦ ਕਰਦੇ, ਤੇਰਾ ਧਿਆਨ ਦੇਣ। ਮੈਂ ਆਨਲਾਈਨ ਤੇ ਚਾਰ ਫੋਨ ਕੀਤੇ, ਮੇਰਾ ਕਿਸੇ ਨੇ ਫੋਨ ਨਹੀਂ ਚੱਕਿਆ। ਸਿਟੀ ਫੋਨ ਤੇ ਚਾਰ ਫੋਨ ਕੀਤੇ, ਮੇਰਾ ਕਿਸੇ ਨੇ ਫੋਨ ਨਹੀਂ ਚੱਕਿਆ। ਕਿੱਧਰ ਜਾਈਏ? ਰਾਤੀ ਕੋਈ ਮਾਰ ਦਿੱਤਾ, ਕੋਈ ਮਾਰ ਦਿੰਦਾ ਫੇਰ ਠੀਕ ਸੀ। ਮੇਰੀ ਬਸਤੀ ਵਿੱਚ ਕਤਲ ਹੋਇਆ, ਇਹਨਾਂ ਬੰਦੇ ਬਦੌਲਤ ਇਹਨੇ ਝੰਜੀ ਟੌਪ ਤੇ ਚੱਲਦਾ ਪਿਆ ਤਸਕਰਾਂ ਦੇ ਨਾਲ। ਅਜੀ ਨੂੰ ਚੱਕ ਲਓ, ਬਾਹਰ ਦੀ ਪੁਲਿਸ ਲੈ ਜਾਵੇ। ਦੂਜਾ ਕੀ ਲੈਂਦੇ, ਸੁਨੀਲ ਨੂੰ ਚੱਕ ਲਓ। ਕਿੰਨੇ ਪਿਸਤੌਲ ਆਣਗੇ ਬਸਤੀ ਦੇ ਵਿੱਚੋਂ ਔਰ ਇਹਨਾਂ ਦਾ ਬੰਦਾ ਨਾ ਟੌਪ ਚ ਆਏਗਾ।
ਵੇ
ਨਾ ਆਵਣ ਤੇ ਮੈਨੂੰ ਗੋਲੀ ਮਾਰ ਦਿਓ, ਮੇਰੇ ਕੋਲ ਐਫੀਡੇਵਿਟ ਲੈ ਲਓ, ਮੈਂ ਜ਼ਿੰਮੇਵਾਰ ਹਾਂ।
ਕਾਊਂਟਰ ਫੜੀਜੇ ਆਵਣਾ ਤੇ ਦੋ ਦੋ ਲੱਖ ਲੈ ਕੇ ਉਦੋਂ ਛੱਡ ਦਿੰਦੇ ਨੇ ਮਿੰਟੋ ਮਿੰਟੀ।
ਮੈਂ ਮੰਗ ਕਰਦਾ ਡੀ ਮੈਂ
ਡਿਪਟੀ ਤੇ ਚੱਲ, ਡਿਪਟੀ ਤੇ ਨਹੀਂ, ਡਿਪਟੀ ਤੇ ਜਾਣਾ ਐਸਐਸਪੀ ਤੇ ਚੱਲੋ, ਵੱਡੇ ਅਫਸਰ ਤੇ।
ਮੈਂ ਮੰਗ ਕਰਦਾ ਮੈਂ ਮੰਗ ਕਰਦਾ ਡੀਜੀਪੀ ਪੰਜਾਬ ਤੋਂ, ਮੈਂ ਮੰਗ ਕਰਦਾ ਡੀਜੀਪੀ ਪੰਜਾਬ ਤੋਂ, ਮੈਂ ਮੰਗ ਕਰਦਾ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਮੁੱਖ ਮੰਤਰੀ ਤੋਂ। ਆਹ ਤੇਰੇ ਬੰਦੇ ਆਹ ਨਿੱਕੇ ਨਿੱਕੇ ਮੁਲਾਜ਼ਮ ਲਾਏ, ਗੰਦ ਤਾਂ ਆਹ ਪਵਾਈ ਖੜੇ ਨੇ। ਮੈਂ ਪਿੱਟਣਾ ਕਿੰਨੀਆਂ ਕਾਨਫਰੰਸਾਂ ਕਰਾਤੀਆਂ। ਜੇ ਮੈਂ ਅਫਸਰ ਨੂੰ ਦੱਸਦਾ ਵੀ ਆਹ ਘਰ ਚਿੱਟਾ ਵੇਚਦਾ ਪਿਆ, ਆਹ ਘਰ ਪਿਸਤੌਲ ਨਹੀਂ, ਇਹ ਬੰਦੇ ਉਹਨਾਂ ਨੂੰ ਦੱਸਦੇ ਉਲਟਾ। ਉਹ ਗਰਾਊਂਡ 'ਚ ਬਹਿ ਕੇ ਗੱਲਾਂ ਕਰਦੇ ਨੇ ਵੀ ਅਸੀਂ ਬੱਬੂ ਪ੍ਰਧਾਨ ਨੂੰ ਮਾਰਨਾ, ਸਾਡੀ ਬੱਬੂ ਪ੍ਰਧਾਨ ਪੁਲਿਸ ਮਗਰ ਲਾ ਰਿਹਾ, ਸਾਨੂੰ ਆਹ ਕਰ ਰਿਹਾ। ਰਾਤੀ ਪਰਸੋਂ ਸੁਨੀਲ ਚੱਕਾ ਸੀ ਸਟਾਫ ਨੇ ਦੋ ਲੱਖ ਰੁਪਇਆ ਦੇ ਕੇ, ਉਹ ਕਹਿੰਦਾ ਮਹੱਲੇ 'ਚ ਮੈਂ ਦੋ ਲੱਖ ਰੁਪਇਆ ਦੇ ਕੇ ਆਇਆ।
ਹਾਂ, ਦੋ ਲੱਖ ਦੇ ਕੇ ਤੇ ਮਿੰਟੋ ਮਿੰਟੀ ਆਇਆ।
ਰਾਤੀ ਰਾਤੀ ਉਹ ਮੈਨੂੰ ਮਾਰਨ ਨੂੰ ਆ ਗਿਆ, ਮੈਂ ਮਰਦਾ ਜੇ ਮੇਰੇ ਪੁੱਤਰ ਮਰਦੇ, ਇਹ ਲਾ ਕਰਦਾ ਪਿਆ, ਲਾ ਕਰਕੇ ਆ ਗਿਆ ਘਰੇ।
ਗੋਲੀਆਂ ਚੱਲੀਆਂ, ਮਾਰ ਆਸਾ ਨੇ।
ਹੈ ਕੌਣ ਜ਼ਿੰਮੇਵਾਰ ਹੈ ਇਹਨਾਂ ਮਦੇ? ਇਹਨਾਂ ਦੀ ਕਾਰਵਾਈ ਕਰ ਹੀ ਦੇਣੀ, ਸਾਡੀ ਸੁਣਾਈ ਨਹੀਂ ਕਿਤੇ ਯਾਰ। ਐਮਸੀ ਬਣਾਇਆ ਕਦ ਲਈਏ? ਐਮਸੀ ਬੰਦ ਹੋਣਾ ਚਾਹੀਦਾ ਬਣਨਾ, ਸਰਪੰਚ ਨੂੰ ਬਣਾਉਣਾ ਬੰਦ ਹੋਣਾ ਚਾਹੀਦਾ, ਜੋ ਕਿ ਅਸੀਂ ਪੁਲਿਸ ਨਾਲ ਰਲ ਕੇ ਚੱਲਦੇ ਹਾਂ। ਪੁਲਿਸ ਕੀ ਕਰਦੀ? ਵੱਡੇ ਵੱਡੇ ਅਫਸਰ ਆਉਂਦੇ ਨੇ, ਮੈਨੂੰ ਲਿਸਟ ਲੈਂਦੇ ਨੇ, ਕਹਿੰਦੇ ਪ੍ਰਧਾਨ ਜੀ ਆਓ, ਇਹਨਾਂ ਤਸਕਰਾਂ ਦਾ ਘਰ ਵਿਖਾਓ। ਮੈਂ ਨਾਲ ਜਾਣਾ, ਮੈਂ ਤਸਕਰਾਂ ਟੋਟਲ ਘਰ ਵਿਖਾ ਚੁੱਕਾ, ਪਰ ਕੀ ਹੋਇਆ? ਉਲਟਾ ਮੇਰੇ ਤੇ ਕਲੇਮ ਲਾਇਆ ਜਾਂਦਾ, ਉਲਟਾ ਮੇਰੇ ਤੇ ਕਲੇਮ ਲਾਇਆ ਜਾਂਦਾ। ਉਹ ਕਹਿੰਦੇ ਨੇ ਬੱਬੂ ਪ੍ਰਧਾਨ ਤੇਰੇ ਮੁਲਾਜ਼ਮ ਜਿਹਨਾਂ ਤੂੰ ਕਹਿੰਦਾ ਨਾ, ਉਹ ਤੇਰੇ ਆ ਕੇ ਦੱਸਦੇ ਨੇ, ਤੇਰੇ ਮੁਲਾਜ਼ਮ ਦੱਸਦੇ ਪਏ ਨੇ, ਤੂੰ ਤਾਂ ਲਾ ਕੇ ਆ ਸਾਡੀ ਆਹ ਗੱਲ ਤੇ ਤੈਨੂੰ ਮਾਰਨਾ ਸੀ। ਰਾਤੀ ਸੱਤ ਬੰਦੇ ਮੇਰੇ ਘਰੇ ਆਏ ਮੈਨੂੰ ਮਾਰਨ ਵਾਸਤੇ, ਮੈਂ ਬੋਲਣ ਨਹੀਂ ਤੇ ਜਵਾਕ ਉਹਨੇ ਇੰਨੀਆਂ ਮੈਨੂੰ ਮਾਲੀਆਂ ਚੰਗੀਆਂ ਗਾਲਾਂ ਕੱਢੀਆਂ, ਤੈਨੂੰ ਛੱਡਣਾ ਨਹੀਂ। ਮੈਂ ਉਹ ਘੁੱਟ ਕੇ ਘਰ ਰੱਖ ਲੈ। ਮੈਂ ਕਿਹਾ ਆਪਾਂ ਸਵੇਰੇ ਅਫਸਰਾਂ ਨਾਲ ਗੱਲ ਕਰਾਂਗੇ, ਕਾਨੂੰਨ ਨਾਲ ਗੱਲ ਕਰਾਂਗੇ, ਜਿਹੜਾ ਕਿ ਆਪਾਂ ਨੂੰ ਨਿਆਂ ਮਿਲ ਸਕੇ। ਇਹ ਕੁੜੀ ਦਾ ਬਲਾਤਕਾਰ ਹੋਇਆ, ਇਹਦੇ ਅੱਜ ਤੱਕ ਕੋਈ ਸਾਰ ਨਹੀਂ ਲਈ। ਥਾਣੇਦਾਰ ਨੇ ਉਲਟਾ ਇਹਦੇ ਖਿਲਾਫ ਕਰ ਘਰੇ ਆ ਕੇ ਪਿਸਤੌਲ ਦੀ ਨੋਕ ਤੇ ਬੰਦਾ ਰੇਪ ਕਰਦਾ ਰਿਹਾ, ਪਰ ਪੁਲਿਸ ਨੇ ਸੁਣਾਈ ਨਹੀਂ ਕੀਤੀ ਅੱਜ ਤੱਕ।
ਹੋਰ ਰੁਪਈਏ ਲੈ ਦੇ। ਹਾਂ, ਐਵੇਂ ਥੋੜਾ
ਚਿੱਟਾ ਮੇਰੇ ਗਲੀ ਗਲੀ ਵਿਕਦਾ ਪਿਆ, ਪਰ ਕੋਈ ਜਾ ਕੇ ਪੈਸੇ ਲੈ ਕੇ ਮੋੜੇ ਆਉਂਦੇ ਨੇ,
ਕੋਈ ਗਰੀਬ ਮਿਹਨਤ ਦੇਂਦੇ
ਸਾਰਾ ਪਤਾ ਪੁਲਿਸ ਨੂੰ, ਟੋਟਲ ਪਤਾ।
ਪੈਸੇ ਲੈ ਕੇ ਮੋੜੇ ਆਉਂਦੇ ਨੇ।
ਹਾਏ।
ਠੰਡਾ ਠੰਡਾ ਨਾ ਦਿਓ, ਦੂਜਾ ਦਿਓ।
ਇਹ ਕਹੇ ਪੁਲਿਸ ਤੋਂ ਬਿਨਾਂ ਚਿੜੀ ਸਕਦੇ।
ਪੁਲਿਸ ਲਿਆ ਕਰਦੀ। ਮੈਂ ਐਸਐਸਪੀ ਸਾਹਿਬ ਚਰਨਾਂ 'ਚ ਬੇਨਤੀ ਕਰਦਾ, ਤੁਸੀਂ ਬੜੇ ਇਮਾਨਦਾਰ ਹੋ, ਐਸਪੀਡੀ ਸਾਹਿਬ ਦੇ ਹੱਥ ਚਰਨਾਂ 'ਚ ਬੰਨ੍ਹਦਾ ਚਰਨਾਂ 'ਚ, ਤੁਸੀਂ ਬੜੇ ਆਈਪੀਐਸ ਅਫਸਰ ਹੋ, ਬਹੁਤ ਵਧੀਆ ਬੀਬੇ ਬੰਦੇ ਹੋ। ਮੈਂ ਹਰ ਵਕਤ ਨਾ ਮੈਂ ਅਫਸਰਾਂ।